ਇਹ ਹੁਣ ਕਾਉਂਸਲਰ ਤੋਂ ਲੈ ਕੇ ਐਮ.ਐਲ.ਏ ਤੇ ਸੀ.ਐਮ ਦੇ ਰੇਟ ਦੱਸੀ ਜਾਂਦੇ ਨੇ ਇਹ ਪੰਜਾਬ ਦੀ ਮਤਲਬ ਇਕਨੋਮੀ ਦਾ ਰੇਟ ਲਾ ਰਹੇ ਨੇ ਇਹ ਪੰਜਾਬ ਦੀਆਂ ਕੁਰਸੀਆਂ ਦੇ ਰੇਟ ਲਾ ਰਹੇ ਨੇ ਮੈਂ ਪੰਜਾਬ ਦੇ ਵਿੱਚ ਇੰਡਸਟਰੀ ਨੂੰ ਵਾਪਸ ਲੈ ਕੇ ਆਉਣ ਬਾਰੇ ਗੱਲਾਂ ਕਰ ਰਹੇ ਹਾਂ ਇਹ ਬਲਟੋਹੇ ਨੂੰ ਵਾਪਸ ਲੈ ਕੇ ਆਉਣ ਬਾਰੇ ਗੱਲਾਂ ਕਰ ਰਹੇ ਨੇ ਜਿਹੜੀ ਅੱਜ ਹਾਲਚਲ ਪੈਦਾ ਹੋਈ ਉਸ ਤੋਂ ਬਾਅਦ ਕਾਫੀ ਬਿਆਨਬਾਜ਼ ਨੇ ਜਿਹੜੀਆਂ ਟਿੱਪਣੀਆਂ ਕੀਤੀਆਂ ਦੇਖੋ ਮੈਂ ਤੁਹਾਨੂੰ ਜਿਹੜੀ ਚੀਜ਼ ਦਿਖਾਈ ਹੈ ਇੱਥੋਂ ਇਹ ਸਿੱਧ ਹੁੰਦਾ ਹੈ ਕਿ ਮੈਂ ਪੰਜਾਬ ਦੀ ਤਰੱਕੀ ਚ ਹਣਾ ਦਿਲੋਂ ਮੈਂ ਪੰਜਾਬ ਚ ਲੇਟੈਸਟ ਟੈਕਨੋਲੋਜੀ ਲੈ ਕੇ ਆਉਣਾ ਚਾਹਨਾ ਮੈਂ ਪੰਜਾਬ ਦੇ ਮੁੰਡੇ ਕੁੜੀਆਂ ਨੂੰ ਆਪਣੇ ਘਰੇ ਹੀ ਕਾਮਯਾਬ ਹੁੰਦੇ ਦੇਖਣਾ ਚਾਹਨਾ ਮੈਂ ਪੰਜਾਬ ਵਾਸਤੇ ਕੰਮ ਲੱਭਦਾ ਫਿਰਦਾ ਮੈਨੂੰ ਜਿੱਥੇ ਮਰਜ਼ੀ ਜਾਣਾ ਪਵੇ ਮੈਂ ਜਾਊਂਗਾ ਮੈਂ ਇਹਨੂੰ ਪੰਜਾਬ ਦਾ ਸੇਵਾਦਾਰ ਬਣਾਇਆ ਉਹਨਾਂ ਨੇ ਮੈਨੂੰ ਰਿਪਰੈਜ਼ੈਂਟੇਟਿਵ ਬਣਾਇਆ ਪੰਜਾਬੀਆਂ ਨੇ ਠੀਕ ਹੈ ਨਾ ਤੇ ਜਿਹਦੀ ਜਿਹੋ ਜੀ ਨੀਤ ਹੁੰਦੀ ਹੈ ਉਹ ਹੱਥੇ ਕੰਮ ਕਰ ਲੈਂਦਾ ਉਹ ਇਹ ਹੁਣ ਕਾਉਂਸਲਰ ਤੋਂ ਲੈ ਕੇ ਐਮ ਐਲ ਏ ਤੇ ਸੀ ਐਮ ਦੇ ਰੇਟ ਦੱਸੀ ਜਾਂਦੇ ਨੇ ਇਹਨਾਂ ਦੀ ਨੀਤ ਇਹ ਹੈ ਜੀ ਇਹਨਾਂ ਨੂੰ ਕੁਰਸੀਆਂ ਦੇ ਰੇਟ ਮੁਬਾਰਕ ਹੋਣ ਸਾਰਿਆਂ ਨੂੰ ਕਿੰਨੇ ਸੌ ਕਰੋੜ ਚ ਸੀ ਐਮ ਦੀ ਕੁਰਸੀ ਵਿਕਦੀ ਐ ਕਿੰਨੇ ਸੌ ਕਰੋੜ ਚ ਮੰਤਰੀ ਵਿਕਦੇ ਨੇ ਇਹ ਤਾਂ ਮੰਡੀਆਂ ਦੇ ਭਾਅ ਵਾਂਗੂੰ ਸੁਣਾਉਣ ਲੱਗ ਗਏ ਜਿਹੜੇ ਹਾਤੀ ਪ੍ਰੋਗਰਾਮ ਚਾਹੁੰਦੇ ਹੁੰਦੇ ਸੀ ਪਹਿਲਾਂ ਠੀਕ ਹੈ ਨਾ ਕਿ ਐਨ ਐਚ ਅੱਜ ਐਮ ਐਲ ਏ ਵੀ ਕਿਨੇ ਜੀ ਐਨ ਐਚ ਅੱਜ ਜਿਹੜਾ ਉਹ ਕਾਉਂਸਲਰ ਵਿਕੇ ਨੇ ਜੀ ਐਨ ਐਚ ਸੀ ਐਮ ਵਿਕ ਗਿਆ ਜੀ ਤੇ ਇਹਨਾਂ ਨੂੰ ਇਹਨਾਂ ਦੇ ਰੇਟ ਮੁਬਾਰਕ ਇਹ ਪੰਜਾਬ ਦੀ ਮਤਲਬ ਇਕਨੋਮੀ ਦਾ ਰੇਟ ਲਾ ਰਹੇ ਨੇ ਇਹ ਪੰਜਾਬ ਦੀਆਂ ਕੁਰਸੀਆਂ ਦੇ ਰੇਟ ਲਾ ਰਹੇ ਨੇ ਕਿ ਜੀ ਆ ਆ ਮਹਿਕਮਾ ਇੰਨੇ ਚ ਵਿਕੂਗਾ ਆ ਮੰਤ్రਾਲਾ ਇੰਨੇ ਚ ਵਿਕੂਗਾ ਤੇ ਸੀਐਮ ਇੰਨੇ ਚ ਵਿਕੂਗਾ ਇੱਥੋਂ ਇਹਨਾਂ ਦੀ ਨੀਅਤ ਪਤਾ ਲੱਗਦੀ ਹੈ ਠੀਕ ਹੈ ਨਾ ਮੈਂ ਪੰਜਾਬ ਦੇ ਵਿੱਚ ਇਨਵੈਸਟਮੈਂਟ ਲੈ ਕੇ ਆਉਣ ਬਾਰੇ ਗੱਲਾਂ ਕਰ ਰਿਹਾ ਮੈਂ ਪੰਜਾਬ ਦੇ ਵਿੱਚ ਇੰਡਸਟਰੀ ਨੂੰ ਵਾਪਸ ਲੈ ਕੇ ਆਉਣ ਬਾਰੇ ਗੱਲਾਂ ਕਰ ਰਹੇ ਆ ਇਹ ਬਲਟੋਹੇ ਨੂੰ ਵਾਪਸ ਲੈ ਕੇ ਆਉਣ ਬਾਰੇ ਗੱਲਾਂ ਕਰ ਰਹੇ ਨੇ ਠੀਕ ਹੈ ਜੀ ਮੈਂ ਉਹਨਾਂ ਦੇ ਇੰਡਸਟਰੀਲਿਸਟਾਂ ਦੇ ਕਿਸਾਨਾਂ ਦੇ ਕਰਜ਼ੇ ਜਾਂ ਬਿਜਲੀ ਦੇ ਬਿੱਲ ਮਾਫ ਕਰਨ ਨੂੰ ਫਿਰਦਾ ਇਹ ਗੈਨੀਕਰワਚਨ ਸਿੰਘ ਨੂੰ ਮਾਫ ਕਰੀ ਜਾਂਦੇ ਜੀ ਫਰਕ ਹੈ ਬਸ ਨੀਤਾਂ ਦਾ ਮੈਂ ਤਾਂ ਕੰਮ ਕਰੂੰਗਾ ਬਾਕੀ ਲੋਕਾਂ ਤੇ ਛੱਡ ਦਿੰਨੇ ਆ ਲੋਕਾਂ ਨੂੰ ਪਤਾ ਕਿ ਕੌਣ ਕਿੰਨੀ ਮਿਹਨਤ ਕਰ ਰਿਹਾ ਪੰਜਾਬ ਵਾਸਤੇ ਕਿਹਦੇ ਕਿਹਦੇ ਦਿਲ ਚ ਦਰਦ ਹੈ ਜਿਹੜੇ ਸੌਆਂ ਕਰੋੜਾਂ ਦੀਆਂ ਜਿਹੜੇ 1900 ਕਰੋੜ ਚਾਹ ਬਿਖਿਆ ਫਿਰ ਐ ਥੋੜੀ ਹੋਊਗਾ ਫਿਰ ਵੀ 500 ਕਰੋੜ ਚ ਸੀਐਮ ਦੀ ਕੁਰਸੀ ਲੈ ਕੇ ਫਿਰ ਉਹ ਸੇਵਾ ਕਰੂਗਾ ਫਿਰ ਉਹ ਉਹ ਪਹਿਲਾਂ ਤਾਂ ਉਹ 500 ਕਰੋੜ ਪੂਰਾ ਕਰੂਗਾ ਫਿਰ ਉਸ ਤੋਂ ਬਾਅਦ ਉਹ ਪ੍ਰੋਫਿਟਵਲ ਜਾਊਗਾ ਇਹ ਤਾਂ ਫਿਰ ਪੰਜਾਬ ਦਾ ਟੈਂਡਰ ਹੀ ਲਾਤਾ ਇਹਨਾਂ ਨੇ ਕਿ ਪੰਜਾਬ ਦਾ ਟੈਂਡਰ ਖੁੱਲ ਗਿਆ ਜੀ ਕਿ ਭਰ ਦੋ ਪਾਈ ਜੀ ਨੇ ਵੱਧ ਭਰਤੇ ਉਹਨੂੰ ਬਣਾ ਦਾਂਗੇ ਪਰ ਐ ਨਹੀਂ ਬਣਾਉਂਦੇ ਲੋਕ ਲੋਕ ਸਿਆਣੇ ਨੇ ਜੀ ਮੈਂ ਤਾਂ ਲੋਕਾਂ ਤੇ ਛੱਡਦਾ ਮੈਂ ਤਾਂ ਇਹੀ ਕਹੂੰਗਾ ਕਬੀਰਾ ਤੇਰੀ جھੋਂਪੜੀ ਗੱਲ ਕਟੀਆਂ ਕੇ ਪਾਸ ਜੋ ਕਰਨਗੇ ਸੋ ਭਰਨਗੇ ਤੂੰ ਕਿਉਂ ਪਿਆ ਉਦਾਸ ਤੁਹਾਨੂੰ ਬਹੁ ਬਹੁ ਮੁबारकਾਂ ਅੱਜ ਤੁਹਾਡੇ ਸਵਾਲ ਨਹੀਂ ਅੱਜ ਆ ਚੱਲੂਗਾ